ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਹਾਂ ਬਿਲਕੁਲ ਵਧੀਆ। ਸਵੇਰੇ ਸਵੇਰੇ ਦਾ ਬਲੌਗ ਹੈ ਜੀ, ਟਾਈਮ ਹੋ ਚੁੱਕਾ ਆ ਤਕਰੀਬਨ 10:30 ਦਾ। ਘਰ ਦਾ ਕੰਮ ਜਿਹੜਾ ਆ ਸਾਰਾ ਹੋ ਚੁੱਕਾ ਆ, ਸਾਰੀ ਕਲੀਨਿੰਗ ਘਰ ਦੀ, ਝਾੜੂ ਪੋਚਾ ਵਗੈਰਾ ਹੋ ਗਿਆ ਸੀ ਤੇ ਮਾਰਨਿੰਗ ਟਾਈਮ ਜਿਹੜਾ ਮੈਂ ਬਲੌਗ ਨਹੀਂ ਸ਼ੁਰੂ ਕੀਤਾ। ਤੇ ਹੁਣੇ ਹੁਣੇ ਮੈਨੂੰ ਬਿੱਟੂ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਤੁਸੀਂ ਚਾਹ ਬਣਾ ਦਿਓ 10-12 ਬੰਦਿਆਂ ਦੀ, ਕਿਉਂਕਿ ਖੇਤਾਂ ਵਿੱਚ ਜਿਹੜੇ ਆ ਉਹ ਨਾ ਵਢਾਵੇ ਲੱਗੇ ਹੋਏ ਆ ਕਣਕ ਵੱਢਣ ਵਾਸਤੇ। ਤੇ ਇੱਧਰ ਮੈਂ ਚਾਹ ਧਰਤੀ ਸੀ ਤੇ 2 ਦਿਨਾਂ ਤੋਂ ਮੇਰਾ ਨਾ ਜਿਹੜਾ ਘੀ ਆ ਉਹ ਵੀ ਕੜਾਹੀ 'ਚ ਪਿਆ ਸੀਗਾ। ਘੋਲ ਘੋਲ ਦੇ ਵਿੱਚ ਕੋਈ ਨਾ ਕੋਈ ਕੰਮ ਨਿਕਲ ਆਉਂਦਾ, ਉਹ ਵਿੱਚੇ ਰਹਿ ਜਾਂਦਾ। ਤੇ ਮੈਂ ਕਿਹਾ ਪਹਿਲਾਂ ਅੱਜ ਇਹ ਵੀ ਕੰਮ ਨਿਬੇੜਾਂ ਤੇ ਇਹ ਵੀ ਪਹਿਲਾਂ ਡੱਬੇ ਦੇ ਵਿੱਚ ਜਿਹੜਾ ਆ ਪਾ ਕੇ ਰੱਖਾਂ, ਹੈ ਨਾ। ਇੱਕ ਡੱਬਾ ਮਾਂਜਣ ਵਾਲਾ ਸੀਗਾ, ਉਹ ਚਿਪਚਿਪਾ ਹੋ ਜਾਂਦਾ ਆ ਰਸੋਈਆਂ ਦੇ ਵਿੱਚ, ਤੇ ਉਹਦੇ ਕਰਕੇ ਮੈਂ ਕਿਹਾ ਡੱਬਾ ਮਾਂਜ ਕੇ ਫ੍ਰੀ ਕਰਕੇ ਫਿਰ ਪਾਉਂਦੀ ਹਾਂ, ਕਿਉਂਕਿ ਇਹ ਡੇਲੀ ਯੂਜ਼ ਵਾਲਾ ਡੱਬਾ ਆ ਘੀ ਦਾ। ਤੇ ਫਿਰ ਮੈਂ ਇਹਨੂੰ ਵਿਹਲਾ ਕਰਕੇ ਮਾਂਜ ਕੇ ਫਿਰ ਇਹਦੇ ਵਿੱਚ ਜਿਹੜਾ ਤਾਜ਼ਾ ਘੀ ਉਹ ਪਾਇਆ। ਤੇ ਚਾਹ ਧਰੀ ਹੋਈ ਸੀ ਕਿਉਂਕਿ ਹੁਣ ਭੇਜਣੀ ਸੀ ਆਪਾਂ ਖੇਤਾਂ ਨੂੰ, ਕਿਉਂਕਿ ਖੇਤਾਂ ਦੇ ਵਿੱਚ ਜਿਹੜਾ ਹੈ ਆਪਣੇ ਅੱਜ ਮਤਲਬ ਕਿ ਕਣਕ ਵੱਢ ਰਹੇ ਆ ਪਪੂਲਰਾਂ ਵਾਲੇ ਖੇਤਾਂ ਦੇ ਵਿੱਚ, ਹੈ ਨਾ। ਇਹ ਵਿਸਾਖੀ ਤੋਂ ਦੂਜੇ ਦਿਨ ਦਾ ਬਲੌਗ ਹੈ ਜੀ, ਮੰਡੇ ਦਾ ਬਲੌਗ ਆ। ਤੇ ਆਪਾਂ ਫਿਰ ਜਿਹੜਾ ਆ ਮਤਲਬ ਕਿ ਚਾਹ ਵਗੈਰਾ ਧਰ ਕੇ ਫਿਰ ਮੈਂ ਕਿਹਾ ਚਲੋ ਮੈਂ ਵੀ ਚੱਲਦੀ ਹਾਂ। ਇਹ ਹੈਗਾ ਜੀ ਆਪਣੇ ਨਾਲ ਦੇ ਪਿੰਡ ਜਿਹੜੇ ਆ ਜ਼ਮੀਨ, ਉਹਦੇ 'ਚ ਜਿਹੜੇ ਆ ਵਢਾਵੇ ਲੱਗੇ ਹੋਏ, ਉੱਥੇ ਆਪਾਂ ਪਪੂਲਰ ਲਾਏ ਹੋਏ ਤੇ ਐਤਕੀ ਆਪਾਂ ਉਹਦੇ ਵਿੱਚ ਬੀਜੀ ਹੋਈ ਸੀ ਕਣਕ ਪਪੂਲਰਾਂ ਦੇ ਵਿੱਚ। ਤਾਂ ਕਰਕੇ ਫਿਰ ਇੱਧਰ ਚਾਹ ਵੀ ਬਣ ਰਹੀ ਸੀ, ਉੱਧਰ ਮੈਂ ਕਿਹਾ ਚਲੋ ਰਸੋਈ 'ਚ ਵਿਹਲੇ ਖੜ੍ਹਨ ਨਾਲੋਂ ਚੰਗਾ ਆ ਆਪਾਂ ਘੀ ਵਗੈਰਾ ਜਿਹੜਾ ਉਹ ਵੀ ਡੱਬੇ ਵਿੱਚ ਪਾ ਕੇ ਰੱਖ ਦਈਏ ਤਾਂ ਕਿ ਸਾਰੇ ਕੰਮ ਨਿਬੜ ਜਾਣ। ਤੇ ਨਾਲ ਹੀ ਫਿਰ ਮੈਂ ਵੀ ਜਾਊਂਗੀ ਖੇਤਾਂ ਵੱਲ, ਮੈਂ ਵੀ ਗੇੜਾ ਕੱਢ ਕੇ ਆਊਂਗੀ, ਕਿਉਂਕਿ ਤਕਰੀਬਨ 2-2.5 ਮਹੀਨੇ ਹੋ ਗਏ ਮੈਨੂੰ ਖੇਤਾਂ ਵੱਲ ਗਈ ਨੂੰ ਉੱਧਰ, ਮਤਲਬ ਜਿਹੜੇ ਆਪਣੇ ਦੂਸਰੇ ਪਿੰਡ, ਕਿਉਂਕਿ ਦੂਰ ਪੈਂਦਾ ਆ, ਕਾਫੀ ਦੂਰ ਪੈਂਦਾ ਆ, ਇਸ ਕਰਕੇ ਫਿਰ ਉੱਥੇ ਜਾ ਨਹੀਂ ਹੁੰਦਾ, ਤੁਰ ਕੇ ਤਾਂ ਜਾ ਨਹੀਂ ਹੁੰਦਾ, ਮਤਲਬ ਕਿ ਬਾਈਕ ਸਕੂਟੀ ਵਗੈਰਾ 'ਤੇ ਹੀ ਜਾ ਹੁੰਦਾ ਆ ਉੱਧਰ, ਤੁਰ ਕੇ ਜਾਣਾ ਬਹੁਤ ਦੂਰ ਆ। ਤੇ ਇੱਕ ਗਰਮੀ ਇੰਨੀ ਜ਼ਿਆਦਾ ਹੈ, ਇੰਨੀ ਤੇਜ਼ ਧੁੱਪ ਆ ਨਾ, ਮੈਂ ਤਾਂ ਪੰਗਾ ਹੀ ਲੈ ਲਿੱਤਾ ਅੱਜ ਜਾ ਕੇ। ਮਤਲਬ ਕਿ ਮੈਨੂੰ ਇਹ ਸੀ ਵੀ
ਲਾਲ ਨਰਮ ਪਿਆ ਭੈਣ ਚੋਦ।
ਇਹ ਜਿਹੜੀ ਵਢਾਈ ਆ ਹੱਥੀਂ ਉਹ ਨਰਮ ਆ?
ਬੱਚੇ ਨੇ ਥੋੜੀ ਬਾਅਦ ਚ ਜੰਮੀ ਸੀ, ਲਾਲ ਨਰਮ।
ਅੱਛਾ।
ਇਹ ਜ਼ਿਆਦਾ ਉਹ।
ਹਾਂ, ਆਲੇ ਦੁਆਲੇ ਪਤਾ ਨਹੀਂ ਬਾਹਰ ਹਵਾ ਲੱਗਦੀ ਹੈ ਨਾ ਇਹਨਾਂ ਨੂੰ, ਵਿੱਚ ਵਾਲਿਆਂ ਨਾਲੋਂ ਆਲੇ ਦੁਆਲੇ ਵਾਲੇ ਬੂਟੇ ਜ਼ਿਆਦਾ ਵਧੀਆ ਆ। ਵਿਚਾਰੇ ਕਿੰਨੀ ਗਰਮੀ 'ਚ ਲੱਗੇ ਹੋਣੇ ਆ।
ਪਾਣੀ ਭਰਨਾ ਹੁਣ, ਕੱਢ ਕੇ ਪਾਣੀ ਭਰ ਕੇ ਚੱਲ ਮੇਰੇ।
ਪੁੱਲੀਆਂ ਕਦ ਵੱਢਣੀਆਂ ਇਹਨਾਂ ਦੀਆਂ?
ਅੱਜ ਕੱਲ੍ਹ ਬਣਾਉਂਦੇ, ਬਸ ਬਣਾਉਂਦੇ। ਅੱਜ ਵੜ ਕੇ ਕੱਲ੍ਹ ਬਣਾ ਲਾਂਗੇ।
ਫਿਰ ਕਢਾਣੀ ਕਿੱਦਣ?
5-4 ਦਿਨਾਂ ਚ ਬਸ। ਰੱਬ ਦੇ।
ਸੁੰਡੀਆਂ ਜੜੇ ਸੁੰਡੀ ਵੀ ਯਾਰ।
ਸੁੰਡੀ?
ਓਏ।
ਓਹੋ।
ਆਹ ਢਕੇਰਾ ਉਹ ਪਰ ਕੋਈ ਜਾਂਦਾ ਉਹੀ ਆ।
ਮੈਨੂੰ ਕਿਆ ਪਤਾ।
ਉਹੀ ਆ। ਹੁਣ ਦੱਸ ਬੂਟੇ ਮਾੜੇ ਆ?
ਨਹੀਂ, ਬੂਟੇ ਤਾਂ ਬਹੁਤ ਵਧੀਆ ਆ।
ਸਾਲ ਦੇ ਹੋਰ ਕਿਤੇ ਕੋਈ ਨਹੀਂ।
2 ਸਾਲ ਦੇ ਹੋ ਗਏ।
ਜਾਣਾ ਦੇ ਉੱਥੇ।
ਚਲਿਏ।
ਚਲੋ ਹਾਂ, ਹੈ ਤਾਂ ਠੀਕ ਹੈ ਯਾਰ।
ਹੁਣ ਕਣਕ ਤਾਂ ਰੜੀ ਪਈ ਐ ਨਾ।
ਕੱਲ੍ਹ ਨੂੰ ਬੰਨ ਦਿਓ, ਪਹਿਲਾਂ ਆਹ ਸਾਈਡ ਬੰਨਿਓ।
ਵੱਢਣੀ ਆ ਕਿ ਉਰੇ?
ਹੂੰ।
ਹੁਣ ਇਹਨਾਂ ਨੇ ਉਰੇ ਆ ਵੱਢ ਕੇ।
ਨਹੀਂ, ਇਹਨਾਂ ਨੇ ਉਹਦਾ ਵੱਢਣਾ ਇੱਕ ਕਿੱਲਾ, ਉਹ ਸਾਹਮਣੇ ਦਾ ਪ੍ਰਗਟ ਦਾ।
ਅੱਛਾ।
ਉਹ ਵੱਢਣਾ ਇੱਕ ਕਿੱਲਾ। ਅੱਜ ਬੰਦੇ 2, 4, 5, 6, 7, 8, 9, 9 ਹੀ ਬੰਦੇ ਜੀ। ਅੱਛਾ ਜੀ।
ए यहाँ चलिए सोनमा में ये चलिए बड़का उफाड़ चाहिए।
ਲੈ।
ਹੂੰ।
हम थोड़े देबो खान कहिए बात।
ਹੂੰ, ਇਹ ਕਣਕ ਪੂਰਾ ਪੱਕਿਆ।
कहाँ भगलिए? और बोले के लार हो।
ਬੂਟੇ ਵੀ ਠੀਕ ਆ ਇੱਧਰ ਉੱਪਰ ਦੇ ਨਾਲ।
ਹੂੰ। ਆਪਾਂ ਆਏ ਸੀ ਜੀ ਖੇਤਾਂ ਵੱਲ ਗੇੜਾ ਮਾਰਨ। ਧੁੱਪ ਬਹੁਤ ਜ਼ਿਆਦਾ ਆ, ਬਹੁਤ ਲਸ਼ਕੋਰ ਪੈ ਰਹੀ ਆ ਧੁੱਪ ਦੀ। ਤੇ ਖੇਤਾਂ 'ਚ ਲੱਗੇ ਹੋਏ ਸੀ ਕਣਕ ਵੱਢਣ ਵਾਲੇ, ਉਹਨਾਂ ਨੂੰ ਚਾਹ ਦੇਣ ਆਏ ਸੀ। ਇਹ ਕਿਹਦੀ ਹੈ ਇਹ? ਉਹ ਪਰਲੇ ਘਰ ਵਾਲਿਆਂ ਦੀ।
ਸੱਟ ਦੇ ਗਏ।
ਹਾਂ।
ਲੱਗਦਾ ਸੁੱਕੀ ਹੈ, ਚੱਬ ਕੇ ਦੇਖ। ਸੁੱਕੀ ਨਹੀਂ।
ਲੋ ਜੀ, ਇੱਧਰ ਚਾਹ ਦੇ ਕੇ ਆਪਾਂ ਤੁਰ ਪਏ ਸੀ ਘਰ ਵੱਲ ਵਾਪਿਸ। ਤੇ ਸਕੂਟੀ ਤੋਂ ਮੈਂ ਜਾਂਦੇ ਹੋਏ ਬਣਾ ਰਹੀ ਸੀ ਵੀਡੀਓ। ਹਲੇ ਲੋਕਾਂ ਦੀ ਕਣਕ ਜਿਹੜੀ ਆ ਖੜੀ ਆ, ਇੱਕ ਦੋ ਦਿਨਾਂ ਦੇ ਵਿੱਚ ਦੇਖੋ ਬਿਲਕੁਲ ਖੇਤ ਜਿਹੜੇ ਆ ਖਾਲੀ ਸਾਫ਼ ਦਿਖਣਗੇ। ਧੁੱਪ ਇੰਨੀ ਜ਼ਿਆਦਾ ਸੀ, ਬਹੁਤ ਜ਼ਿਆਦਾ ਧੁੱਪ ਹੈ। 2 ਦਿਨਾਂ ਤੋਂ ਤਾਂ ਬਹੁਤ ਜ਼ਿਆਦਾ ਧੁੱਪ ਹੈ। ਕਈ ਪਾਸੇ ਤਾਂ ਮੀਂਹ ਪਏ ਆ। ਚਲੋ ਸਾਡੇ ਵੱਲ ਥੋੜ੍ਹਾ ਜਿਹਾ ਹਲੇ ਬਚਾਅ ਆ, ਕਿਉਂਕਿ ਹੁਣ ਇਹ ਆ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਹੁਣ ਕਣਕਾਂ ਵਗੈਰਾ ਜਿਹੜੀਆਂ ਚੰਗੀਆਂ ਸੁੱਖ ਸਵੀਲੀ ਚੱਕ ਹੋ ਜਾਣ, ਕਿਉਂਕਿ ਇਸੇ ਦਿਨ ਦੀ ਆਸ ਹੁੰਦੀ ਹੈ ਇੱਕ ਜ਼ਿਮੀਂਦਾਰ ਨੂੰ ਵੀ ਚਲੋ ਫਸਲ ਆਊਗੀ ਤਾਂ ਟਾਈਮ ਜਿਹੜਾ ਆ ਉਹ ਚੰਗਾ ਹੋਊਗਾ, ਹੈ ਨਾ, ਘਰ ਦੇ ਵਿੱਚ ਚਾਰ ਪੈਸੇ ਆਉਣਗੇ। ਲੋ ਜੀ, ਆਉਂਦੇ ਹੀ ਵੜ ਗਈ ਮੈਂ ਕਿਚਨ ਦੇ ਵਿੱਚ। ਟਾਈਮ ਹੋ ਚੁੱਕਾ ਸੀ ਜੀ 12 ਵਜੇ ਦਾ। ਤਾਂ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਜੇ ਮੈਂ ਕੰਮ ਨਿਬੇੜ ਕੇ ਸਬਜ਼ੀ ਵਗੈਰਾ ਦਾ ਨਾ ਘੜੀ ਰੈਸਟ ਕਰਾਂ, ਕਿਉਂਕਿ ਇਸ ਟਾਈਮ ਮੈਨੂੰ ਰੈਸਟ ਕਰਨ ਦੀ ਇੰਨੀ ਕੁ ਆਦਤ ਆ ਨਾ, ਮੈਨੂੰ ਇਹ ਹੁੰਦਾ ਵੀ ਇਸ ਟਾਈਮ ਮੈਂ ਸੋ ਜਾਵਾਂ ਇੱਕ ਘੰਟਾ, ਘੰਟਾ ਡੇਢ ਘੰਟਾ ਜਿਹੜਾ ਆ ਮੈਂ ਰੈਸਟ ਕਰ ਲਵਾਂ। ਅਤੇ ਇੱਧਰ ਜਿਹੜਾ ਆ ਮੈਂ ਲੱਗ ਗਈ ਸੀ ਫਿਰ ਫਟਾਫਟ ਸਬਜ਼ੀ ਨੂੰ, ਕਿਉਂਕਿ ਬੱਚਿਆਂ ਨੇ ਮੇਰੇ ਆਉਂਦਿਆਂ ਨੂੰ ਲਸਣ ਪਿਆਜ਼ ਵਗੈਰਾ ਕੱਟ ਕੇ ਰੱਖੇ ਹੋਏ ਸੀਗੇ।
ਤੇ ਚਾਹ ਵੀ ਉਹਨੇ ਸਾਡੇ ਜੋਗੀ ਬੱਚਿਆਂ ਨੇ ਬਣਾ ਕੇ ਰੱਖੀ ਹੋਈ ਸੀਗੀ। ਤਾਂ ਆਉਂਦੇ ਹੀ ਪਹਿਲਾਂ ਪੀਤੀ ਚਾਹ, ਫਿਰ ਮੈਂ ਲਾਉਣ ਲੱਗ ਗਈ ਸੀ ਤੜਕਾ। ਤੇ ਫਿਰ ਮੈਨੂੰ ਇਹ ਸੀ ਵੀ ਚਲੋ ਹੁਣ ਸਬਜ਼ੀ ਬਣਾ ਦੇਵਾਂ ਲੱਗਦੇ ਹੱਥ, ਪਰ ਮੈਨੂੰ ਨਹੀਂ ਸੀ ਪਤਾ, ਮੈਂ ਇੱਧਰੋਂ ਮਤਲਬ ਕਿ ਸਬਜ਼ੀ ਦਾ ਕੰਮ ਵਗੈਰਾ ਨਿਬੇੜ ਰਹੀ ਸੀ ਤਾਂ ਉੱਧਰ ਫਿਰ ਆਪਣੇ ਜਿਹੜੇ ਮਤਲਬ ਕਿ ਪਪੂਲਰਾਂ ਤੋਂ ਬਿਨਾਂ ਜਿਹੜੀ ਜ਼ਮੀਨ ਆ, ਖੇਤ ਆ, ਉਹਦੇ ਵਿੱਚ ਵੀ ਕੰਬਾਈਨ ਆ ਗਈ ਸੀਗੀ। ਫਿਰ ਕੰਬਾਈਨ ਲੱਗ ਗਈ ਸੀ ਉੱਧਰ ਵੀ। ਤਾਂ ਮਤਲਬ ਕਿ ਕਹਿੰਦੇ ਆ ਨਾ, ਜਿੰਨਾ ਮਰਜ਼ੀ ਭੱਜ ਭੱਜ ਕੇ ਕੰਮ ਨਿਬੇੜ ਲਓ, ਪਰ ਨਿਬੇੜ ਲਓ, ਹੁੰਦਾ ਉਹੀ ਆ ਜੋ ਹੋਣਾ ਹੁੰਦਾ ਹੈ, ਹੈ ਨਾ। ਤੇ ਮੈਂ ਬੜਾ ਭੱਜ ਭੱਜ ਕੇ ਕੰਮ ਨਿਬੇੜ ਰਹੀ ਸੀ ਬੜੇ ਹੌਸਲੇ ਦੇ ਨਾਲ ਵੀ ਹੁਣ ਚਲੋ ਸਬਜ਼ੀ ਵਗੈਰਾ ਬਣਾ ਕੇ ਮਤਲਬ ਕਿ ਮੈਂ ਮਤਲਬ ਘੰਟਾ ਡੇਢ ਘੰਟਾ ਸੌਂਗੀ, ਜਦ ਨੂੰ ਏਕਮ ਸਕੂਲੋਂ ਆਊਗਾ, ਉਹਦੇ ਆਉਂਦਿਆਂ ਨੂੰ ਜਿਹੜਾ ਹੈ ਮੈਂ ਉੱਠ ਜੂੰਗੀ, ਹੈ ਨਾ, ਰੋਟੀ ਬਣਾਉਣ ਦੇ ਟਾਈਮ, ਮਤਲਬ ਕਿ ਲੰਚ ਦੇ ਟਾਈਮ। ਤੇ ਵੀ 2, 2:30 ਵਜੇ ਏਕਮ ਆਉਂਦਾ ਹੁੰਦਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੁੰਦਾ ਵੀ ਚਲੋ ਰੋਟੀ ਬਣਾਉਣੀ ਹੁੰਦੀ ਹੈ। ਤੇ ਪਰ ਨਹੀਂ, ਫਿਰ ਮਤਲਬ ਕਿ ਸਬਜ਼ੀ ਬਣਾ ਕੇ ਉੱਦਾਂ ਤਾਂ ਮੈਂ ਥੋੜ੍ਹੀ ਦੇਰ ਰੈਸਟ ਕੀਤੀ ਸੀ, ਫਿਰ ਦੁਬਾਰਾ ਫਿਰ ਚਾਹ ਬਣ ਗਈ ਸੀਗੀ। ਕੰਬਾਈਨ ਵਾਲਿਆਂ ਦੀ ਚਾਹ ਬਣਾਈ, ਫਿਰ ਕੰਬਾਈਨ ਵਾਲਿਆਂ ਨੂੰ ਚਾਹ ਭੇਜੀ। ਤੇ ਇੰਨਾ ਸ਼ੁਕਰ ਹਲੇ ਰੋਟੀ ਨਹੀਂ ਸੀ ਬਣੀ ਹੈਗੀ ਕੰਬਾਈਨ ਵਾਲਿਆਂ ਦੀ, ਤੇ ਚਾਹ ਵਗੈਰਾ ਦਾ ਹੀ ਕੰਮ ਸੀਗਾ, ਚਾਹ ਵਗੈਰਾ ਉਹਨਾਂ ਨੂੰ ਵੀ ਬਣਾ ਕੇ ਭੇਜੀ। ਨਾਲ ਦੀ ਨਾਲ ਸਬਜ਼ੀ ਵਗੈਰਾ ਬਣਾਈ, ਆਟਾ ਵਗੈਰਾ ਗੁੰਨ ਕੇ ਰੱਖਿਆ, ਹੈ ਨਾ। ਤੇ ਉਹ ਮੈਂ ਅੱਗੇ ਬਲੌਗ ਜਿਹੜਾ ਆ ਨਹੀਂ ਬਣਾਇਆ ਹੈਗਾ ਉਹਦਾ। ਇੱਧਰ ਤਕਰੀਬਨ ਤਕਰੀਬਨ ਆਪਣਾ ਸਬਜ਼ੀ ਨੂੰ ਤੜਕਾ ਲੱਗ ਗਿਆ ਆ। ਹੁਣ ਸਬਜ਼ੀ ਨੂੰ ਤੜਕਾ ਵਗੈਰਾ ਲਗਾ ਕੇ ਫਿਰ ਕਰੂੰਗੀ ਮੈਂ ਥੋੜ੍ਹੀ ਜਿਹੀ ਕਿਚਨ ਕਲੀਨ, ਕਿਉਂਕਿ ਬੱਚਿਆਂ ਨੇ ਚਾਹ ਵਗੈਰਾ ਪੀਤੀ ਆ ਤੇ ਉਹਦੇ ਕਰਕੇ ਦੇਖੋ ਕਿਚਨ ਕਿੱਦਾਂ ਭਰੀ ਭਰੀ ਲੱਗਦੀ ਹੈ। ਜਦੋਂ ਬੱਚੇ ਕੰਮ ਕਰਦੇ ਆ ਨਾ, ਖਲਾਰਾ ਬਹੁਤ ਪਾਉਂਦੇ ਆ। ਤੇ ਪਹਿਲਾਂ ਖਲਾਰਾ ਸਮੇਟੂੰਗੀ, ਫਿਰ 10 ਮਿੰਟ ਹੁਣ ਰੈਸਟ ਕਰੂੰਗੀ। ਉਸ ਤੋਂ ਬਾਅਦ ਫਿਰ ਚਾਹ ਨੂੰ ਫਿਰ ਫੋਨ ਆਇਆ ਹੋਇਆ, ਚਾਹ ਬਣਾਉਂਗੀ। ਚਾਹ ਬਣਾ ਕੇ ਮਤਲਬ ਕਿ ਖੇਤਾਂ ਵਗੈਰਾ ਨੂੰ ਭੇਜੂੰਗੀ। ਤੇ ਨਾਲ ਹੀ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਆਪਣੇ ਖੇਤਾਂ ਦਾ ਬਲੌਗ, ਤੇ ਜਿੱਥੇ ਆਪਣੇ ਕੰਬਾਈਨ ਵਗੈਰਾ ਲੱਗੀ ਹੋਈ ਆ ਖੇਤਾਂ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਕਿਉਂਕਿ ਮੈਂ ਬਿੱਟੂ ਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਥੋੜ੍ਹਾ ਜਿਹਾ ਬਲੌਗ ਬਣਾ ਕੇ ਲੈ ਕੇ ਆਇਓ ਜੇ ਤੁਹਾਡਾ ਟਾਈਮ ਰਹਿ ਗਿਆ ਤਾਂ, ਵੀ ਜੇ ਲੱਗਿਆ ਟਾਈਮ ਤਾਂ ਥੋੜ੍ਹਾ ਜਿਹਾ ਜ਼ਰੂਰ ਵੀਡੀਓ ਬਣਾ ਕੇ ਲੈ ਕੇ ਆਇਓ। ਲੋ ਜੀ, ਇੱਧਰ ਦੇਖੋ ਖੇਤਾਂ ਵਿੱਚ ਲੱਗੀ ਹੋਈ ਹੈ ਕੰਬਾਈਨ। ਤੇ ਅੱਜ ਜਿਹੜੇ ਆਪਣੇ ਪਿੰਡ ਵਾਲੀ ਮਤਲਬ ਕਿ ਜ਼ਮੀਨ ਆ, ਉਹਦੇ ਵਿੱਚੋਂ ਸਾਰੀ ਵਿੱਚੋਂ ਜਿਹੜੀ ਕਣਕ ਆਪਣੀ ਵੱਢ ਹੋ ਜੂਗੀ, ਸਿਰਫ ਪਪੂਲਰਾਂ ਵਾਲੀ ਰਹਿ ਜੂਗੀ, ਕਿਉਂਕਿ ਪਿੰਡ ਵਾਲੇ ਖੇਤਾਂ 'ਚ ਇਹ ਆਪਣੇ ਨਾ ਬਿਲਕੁਲ ਪਿੰਡ ਦੇ ਨਾਲ ਵਾਲੀ ਜ਼ਮੀਨ ਆ ਜਿਹੜੀ ਵਿੱਚੋਂ ਕਣਕ ਵੱਢ ਹੋ ਰਹੀ ਆ। ਤੇ ਫਿਰ ਥੋੜ੍ਹੀ ਜਿਹੀ ਮਤਲਬ ਕਿ ਜਿਹੜੇ ਆਪਣੇ ਪਪੂਲਰਾਂ ਵਾਲੇ ਆ, ਉਹ ਰਹਿ ਜੂਗੀ, ਜਿਹੜੇ ਪਿੰਡ ਵਿੱਚ ਪਪੂਲਰ ਲਾਏ ਹੋਏ ਆ ਆਪਾਂ, ਹੈ ਨਾ, ਪਿੰਡ ਵਾਲੇ ਖੇਤਾਂ 'ਚ, ਉਹ ਰਹਿ ਜੂਗੀ। ਤੇ ਉਸ ਤੋਂ ਬਾਅਦ ਹੋਰ ਇੱਕ ਨਾਲ ਦੇ ਪਿੰਡ ਆ, ਉੱਥੇ ਰਹਿ ਜੂਗੀ ਆਪਣੀ ਕਣਕ ਵੱਢਣ ਵਾਲੀ। ਤੇ ਲੱਗ ਜਾਣਗੇ ਹਲੇ ਕਈ ਦਿਨ ਆਪਣੇ, 3-4 ਦਿਨ ਆਪਣੇ ਜਿਹੜੇ ਲੱਗ ਜੂਗੇ। ਤੇ ਚਲੋ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੁਹਾਨੂੰ ਕੰਬਾਈਨ ਦੀ। ਤੇ ਖੇਤਾਂ ਦੇ ਵਿੱਚ ਦੇਖੋ ਕਿੰਨਾ ਵਧੀਆ ਮਾਹੌਲ।